ਸਾਥੀਓ ਨਮਸਕਾਰ ਕਿ ਮੈਂ ਹੁਣੇ ਇਲੈਕਸ਼ਨ ਦੀ ਜਿਹੜੀ ਕੈਂਪੇਨ ਕਰਕੇ ਅੱਜ ਘਰ ਪਹੁੰਚਿਆ ਹੀ ਆ ਕਿ ਮੈਂ ਹੁਣੇ ਹੁਣੇ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਮੈਂ 2 ਦਿਨ ਪਹਿਲੇ ਫੇਸਬੁਕ ਦੇ ਉੱਤੇ ਲਾਈਵ ਆ ਕੇ ਇਹ ਕਿਹਾ ਸੀ ਕਿ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ 2 ਨੰਬਰ ਦੇ ਕੰਮ ਐ ਉਹ ਕਿਹੜਾ ਐਮਐਲਏ ਕਰ ਰਿਹਾ ਤੇ ਕਿਹਨਾਂ ਦੇ ਸਿਰ ਤੇ ਕਰ ਰਿਹਾ ਉਹਨਾਂ ਦੀਆਂ ਕੁਝ ਰਿਕਾਰਡਿੰਗਾਂ ਜਿਹੜੀਆਂ ਮੇਰੇ ਕੋਲ ਐ ਉਹ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਣਾ ਚਾਹੁੰਦਾ ਤੇ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਕਿ ਮੈਂ ਤੁਹਾਨੂੰ 5 ਤਰੀ ਦਾ ਸਮੇਂ ਦੇਣਾ ਕਿ ਤੁਸੀਂ ਮੈਨੂੰ ਕਿਸੇ ਵੀ ਜਗ੍ਹਾ ਬੁਲਾ ਲਓ ਕਿਉਂਕਿ ਨੈਤਿਕ ਅਧਾਰ ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਕਿਉਂਕਿ ਮੇਰਾ ਪਾਰਟੀ ਦੀ ਵਿਚਾਰਧਾਰਾ ਲੱਗਿਆ ਤੁਹਾਡੀ ਲੱਗਿਆ ਮੈਂ ਇਲੈਕਸ਼ਨ ਲੜ ਰਿਹਾ ਆਪਣੀ ਪਾਰਟੀ ਤੁਸੀਂ ਆਪਣੀ ਪਾਰਟੀ ਦਾ ਵਿਚਾਰ ਕਰ ਰਹੇ ਹੋ ਪਰ ਇੱਕ ਮੁੱਖ ਮੰਤਰੀ ਦੀ ਕੋਸੀ ਨਾਤੇ ਅਗਰ ਇਸ ਪੰਜਾਬ ਦਾ ਬਰਬਾਦ ਹੋ ਰਿਹਾ ਉਹ ਕੌਣ ਕਰ ਰਿਹਾ ਉਹ ਤੁਹਾਡੀ ਜ਼ਿੰਮੇਵਾਰੀ ਹੈ ਉਸ ਦੇ ਲਿਹਾਜ਼ ਦੇ ਵਿੱਚ ਮੈਂ ਇੱਕ ਵੀਡੀਓ ਦੇ ਮਾਧਮ ਦੇ ਨਾਲ ਸੀਐਮ ਸਾਹਿਬ ਨੂੰ ਇਹ ਕਿਹਾ ਸੀ ਕਿ ਮੈਨੂੰ ਕਿਤੇ ਵੀ ਬੁਲਾ ਲਓ ਪਰ ਅੱਜ ਉਹਨਾਂ ਦਾ ਜਿਹੜਾ ਰਵਈਆ ਸੀ ਉਹਨਾਂ ਦੇ ਚਿਹਰੇ ਉੱਤੇ ਜਿਹੜੀ ਕਲੀਅਰ ਲੱਗ ਰਿਆ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ ਉਹਨਾਂ ਦੇ ਚਿਹਰੇ ਤੇ ਕਲੀਅਰ ਦਿਖਾਈ ਦੇ ਰਹੀ ਸੀ ਕਿ ਮੁੱਖ ਮੰਤਰੀ ਇੱਕ ਛੋਟੇ ਜਿਹੇ ਗਰੀਬ ਘਰ ਦੇ ਬੱਚੇ ਤੋਂ ਘਬਰਾਇਆ ਹੋਇਆ ਗਰੀਬ ਘਰ ਦਾ ਬੱਚਾ ਜਿਹਨੂੰ ਮੇਰੇ ਲੋਕਾਂ ਨੇ ਐਮਐਲਏ ਬਣਾ ਕੇ ਭੇਜਿਆ ਅੱਜ ਪੂਰਾ ਪੰਜਾਬ ਦਾ ਪਰ ਤਾਂ ਮੰਤਰਤਲ ਲਿਆ ਕੇ ਖੜਾ ਕੀਤਾ ਐਮਐਲਏ ਮਨਿਸਟਰ ਚੇਅਰਮੈਨ ਮੁੱਖ ਮੰਤਰੀ ਦਾ ਪਰਿਵਾਰ ਅੱਜ ਮੇਰੇ ਲੋਕਾਂ ਨੇ ਗਲੀ ਗਲੀ ਚ ਵਾੜ ਦਿੱਤਾ ਪਰ ਮੈਨੂੰ ਹੈਰਾਨ ਹੋਇਆ ਕਿ ਸੀਐਮ ਸਾਹਿਬ ਜਿਹਦੇ ਤੇ ਮੈਨੂੰ ਬਹੁਤ ਜ਼ਿਆਦਾ ਉਮੀਦ ਸੀ ਸ਼ਾਇਦ ਕਿ ਇੱਕ ਨਾਗਰਿਕ ਨਾਤੇ ਮੈਨੂੰ ਇੱਕ ਇਸ ਪੰਜਾਬ ਦਾ ਪੁੱਤ ਨਾਤੀ ਮੈਨੂੰ ਬੁਲਾ ਕੇ ਕਹਿਣਗੇ ਕਿ ਜੇ ਕੋਈ ਗਲਤ ਹੈ ਮੈਂ ਉਹਰੇ ਖਿਲਾਫ ਸਖਤ ਕਦਮ ਚੁੱਕ ਲਵਾਂਗਾ ਔਰ ਇਨਸਾਫ ਦਵਾਵਾਂਗਾ ਪਰ ਅੱਜ ਜਿਸ ਤਰੀਕੇ ਨਾਲ ਕਹਿ ਕੇ ਗਏ ਆ ਉਹ ਯਾਰ ਅਤੀਕ ਫੇਸਬੁਕ ਤੇ ਕੋਈ ਮਾਦਮਾ ਮੈਨੂੰ ਕੋਈ ਕਹਿ ਰਿਹਾ ਜਿਹੜਾ ਉਹਨੇ ਕੱਲ ਜਿਹੜਾ ਕੱਢਣਾ 5 ਤਰੀਕ ਕਰਨਾ 5 ਨੂੰ ਕੱਢ ਕੱਲ ਕੱਢ ਹੁਣੇ ਕੱਢ ਦੇ ਤੁਹਾਨੂੰ ਕੋਈ ਫਰਕ ਨਹੀਂ ਜਾਂਤੇ ਤੁਹਾਡੇ ਕਹਿਣ ਦਾ ਮਤਲਬ ਤੁਸੀਂ ਡਰਾ ਰਹੇ ਹੋ ਧਮਕਾ ਰਹੇ ਹੋ ਤੁਸੀਂ ਸਰਕਾਰ ਦੇ ਵੱਲ ਤੇ ਮੈਨੂੰ ਡਰਾਣਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਮੈਂ ਇਸ ਤਰੀਕੇ ਦੇ ਨਾਲ ਹੀ ਕਿਹਾ ਸੀ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿਹਾ ਸੀ ਜੇ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਅਸੀਂ ਇਮਾਨਦਾਰ ਪਾਰਟੀ ਹੈ ਅਸੀਂ ਇਮਾਨਦਾਰ ਲੋਕ ਐ ਉਹਦਾ ਫੈਸਲਾ ਕਰਨ ਲਈ ਤੁਹਾਨੂੰ ਮੈਂ ਦਿਨਾ ਚਾਹੁੰਦਾ ਚਲੋ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਚੈਲੰਜ ਜਿਹੜਾ 5 ਤਰੀਕ ਦਾ ਨਹੀਂ ਕਬੂਲਿਆ ਨਹੀਂ ਮੰਗਾਈਆਂ ਮੈਂ ਤੁਹਾਡਾ ਚੈਲੰਜ ਕਬੂਲ ਕਰ ਰਿਹਾ ਕੱਲ ਸਵੇਰੇ ਕੱਲ ਸਵੇਰੇ 4 ਤਰੀਕ ਮੈਂ 2 ਵਜੇ ਬਹੁ ਜਗਜੀਮਰ ਰਾਮ ਚੌਕ ਦੇ ਵਿੱਚ ਕੁਰਸੀ ਲਗਾ ਕੇ ਬੈਠਾਂਗਾ ਤੁਹਾਡੀ ਵੀ ਕੁਰਸੀ ਨਾਲ ਲਗਾਵਾਂਗਾ ਤੁਹਾਡਾ ਮੈਂ ਇੰਤਿਆਰ ਕਰਾਂਗਾ ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਰਹੇ ਹੋ ਤੁਹਾਡਾ ਮੈਂ ਇੰਤਿਆਰ ਕਰਾਂਗਾ ਸਾਰੀਆਂ ਆਡੀਓ ਨਾਲ ਲੈ ਕੇ ਆਵਾਂਗਾ ਸਾਰੇ ਐਵੀਡੈਂਸ ਨਾਲ ਲੈ ਕੇ ਆਵਾਂਗਾ ਤੁਸੀਂ ਕੱਲ ਬਾਉ ਜਗਜੀਵਨ ਰਾਮ ਚੌਂਕ ਤੇ ਪਹੁੰਚ ਕੇ ਮੇਰੇ ਕੋਲ ਸਾਰੀਆਂ ਆਡੀਓ ਲੈ ਲਿਓ ਅਗਰ ਉਹਨਾਂ ਆਡੀਓ ਦੇ ਵਿੱਚ ਤੁਹਾਡੇ ਐਮਐਲਏ ਦਾ ਜ਼ਿਕਰ ਨਾ ਹੋਵੇ ਤੁਹਾਡੇ ਪਰਿਵਾਰ ਦਾ ਜ਼ਿਕਰ ਨਾ ਹੋਵੇ ਤੇ ਜਿਹੜੇ ਤੁਹਾਡੇ ਇੱਕ ਉਹਨਾਰ ਜੇ ਦਿੱਲੀ ਦਾ ਜਿਹੜਾ ਕਹਿੰਦਾ ਕਿ ਮੈਂ ਐਡਵਾਈਜ਼ਰ ਹਾਂ ਦਿੱਲੀ ਦਾ ਦੀਪਕ ਬਾਲੀ ਜੀ ਦੇ ਮੇ ਕੋਈ ਐਵੀਡੈਂਸ ਨਾ ਹੋਣ ਤੇ ਮੇਰੇ ਖਿਲਾਫ ਕਾਰਵਾਈ ਕਰਿਓ ਨਹੀਂ ਤੇ ਨੈਤਿਕ ਧਾਰ ਦੇ ਉੱਤੇ ਕੱਲ ਸਤੀਫਾ ਦੇ ਕੇ ਜਾਈਓ ਕਿ ਮੇਰੇ ਲੋਕ ਜਿਹੜੇ ਪੰਜਾਬ ਨੂੰ ਲੁੱਟ ਰਹੇ ਐ ਮੈਂ ਉਹਨਾਂ ਦਾ ਮੁਖੀ ਐ ਤੇ ਮੈਂ ਅਸਤੀਫਾ ਦੇ ਰਿਹਾ ਤੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਜਾ ਰਿਹਾ ਕਿ ਜੇ ਤੁਸੀਂ ਵੀ ਪਹੁੰਚਣਾ ਚਾਹੋ ਕੱਲ 2 ਵਜੇ ਬਾਉ ਜਗਜੀਤ ਰਾਮ ਚੌਕ ਤੇ ਪਹੁੰਚ ਕੇ ਕੱਲ ਲਾਈਵ ਮੇਰਾ ਚੱਲੇਗਾ ਜਿਹਦੇ ਮਾਧਮ ਦੇ ਨਾਲ ਮੈਂ ਸਾਰੀਆਂ ਆਡੀਓ ਜਨਤਾ ਦੇ ਵਿੱਚ ਰੱਖਾਂਗਾ ਮੁੱਖ ਮੰਤਰੀ ਸਾਹਿਬ ਨੂੰ ਦਵਾਂਗਾ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਇੰਤਜ਼ਾਰ ਕਰਾਂਗਾ ਸਪੈਕਟਫੁਲੀ ਇੱਜ਼ਤ ਕਰਾਂਗਾ ਤੁਹਾਡੇ ਚਰਨਾਂ ਨੂੰ ਛੂਹਾਂਗਾ ਪਰ ਹੁਣ ਮੇਰਾ ਵੀ ਜਿਹੜਾ ਇਹ ਚੈਲੰਜ ਤੁਹਾਡਾ ਤੇ ਮੈਂ ਕਬੂਲ ਕਰ ਲਿਆ ਕੱਲ ਜਰੂਰ 2 ਵਜੇ ਪਹੁੰਚ ਜਾਈਓ ਬਾਉ ਜਗਜੀ ਮਹਾਰਾਮ ਚੌਂਕ ਅਗਰ ਤੁਹਾਨੂੰ ਨਾ ਪਤਾ ਲੱਗੇ ਐਡਰੈਸ ਜੇ ਮੈਂ ਦੱਸ ਦਿਓ ਮੈਂ ਲੋਕੇਸ਼ਨ ਵੀ ਤੁਹਾਨੂੰ ਸੈਂਡ ਕਰ ਦਿਆਂਗਾ ਬਾਕੀ ਜਿਹੜਾ ਫੈਸਲਾ ਹੈ ਮੈਨੂੰ ਲੱਗਦਾ ਕਿ ਹੁਣ 10 ਤਰੀਕ ਨੂੰ ਨਹੀਂ ਹੋਣਾ ਹੁਣ ਫੈਸਲਾ 4 ਤਰੀਕ ਹੀ ਲੋਕ ਕਰ ਦੇਣਗੇ ਕਿ ਕਿਹੜੀ ਪਾਰਟੀ ਨੂੰ ਵੋਟ ਦੇਣੀ ਹੈ ਤੇ ਕਿਹੜੇ ਲੋਕਾਂ ਨੂੰ ਚਲਦਾ ਕਰਨਾ ਪੰਜਾਬ ਚ ਇਹ ਲੋਕ ਤੈਅ ਕਰਨਗੇ ਤੇ ਬਹੁਤ ਕੁਝ ਤੁਸੀਂ ਅੱਜ ਬੋਲ ਕੇ ਗਏ ਹੋ ਤੁਹਾਡਾ ਤੇ ਬੋਲਣਾ ਮੈਨੂੰ ਲੱਗਦਾ ਕਿ ਇਹ ਅਧਿਕਾਰ ਹੈ ਕਿ ਲੋਕਾਂ ਨੂੰ ਡਰਾਣਾ ਧਮਕਾਣਾ ਮੇਰੇ ਪਰਿਵਾਰ ਦਾ ਨੁਕਸਾਨ ਕਰਨਾ ਬੇਚਿੰਤਾ ਮੈਂ ਬੈਠਾ ਹਾਂ ਜਿਸ ਪਾਰਟੀ ਦੇ ਨਾਲ ਮੈਂ ਜੁੜਿਆ ਉਸ ਪਾਰਟੀ ਵੀ ਇਸ ਦੀ ਚੰਕ ਕਰ ਰਹੀ ਹੈ ਮੈਂ ਤੁਹਾਡਾ ਕੱਲ 2 ਵਜੇ ਬਾਉਜੀ ਨੀ ਮਹਾਰਾਮ ਚੌਂਕ 'ਤੇ ਤਿਆਰ ਕਰਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਠੀਕ ਹੈ ਤੇ ਬਾਕੀ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਹੀ ਕਹਾਂਗਾ ਕਿ ਮੇਰਾ ਸਾਥ ਦਿਓ ਮੈਨੂੰ ਹਿੰਮਤ ਦਿਓ ਕਿ ਜਿਹੜੀ ਮੈਂ ਲੜਾਈ ਹੈ ਸੱਚ ਔਰ ਝੂਠ ਦੀ ਇਹ ਮੈਂ ਲੜ ਸਕਾਂ ਔਰ ਇਸ ਲੜਾਈ ਦੇ ਵਿੱਚ ਅਗਰ ਮੇਰਾ ਕੋਈ ਨਿੱਜੀ ਨੁਕਸਾਨ ਹੁੰਦਾ ਹੈ ਉਹਦੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਏਗੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸ਼ੁਕਰੀਆ ਕਰਦਾ ਕਿ ਕੱਲ 2 ਵਜੇ ਬੌਜਗ ਜੀਵਨ ਨਾਮ ਚੌਕ ਪਹੁੰਚੋ ਅਤੇ ਮੈਨੂੰ ਹਿੰਮਤ ਦਿਓ ਕਿ ਮੈਂ ਅੱਜ ਸਰਕਾਰ ਦੇ ਜਿਹੜੇ ਲੋਕ ਲੋਟੂ ਟੋਲਾ ਜਿਹੜਾ ਪੰਜਾਬ ਨੂੰ ਲੁੱਟ ਰਿਹਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕਾਂ ਦੇ ਵਿੱਚ ਇਹਨੇ ਖੋਲਾਂਗਾ ਕਿ ਕਿਹੜੀਆਂ ਰਿਕਵਰੀਆਂ ਚੱਲ ਰਹੀਆਂ ਅਤੇ ਕਿਹੜੇ ਲੋਕ ਕਲੋਨੀਆ ਤੋਂ ਹਫ਼ਤਾ ਲੈ ਰਹੇ ਆ ਕਿਹੜੇ ਬਿਲਡਿੰਗਾਂ ਤੋਂ ਹਫ਼ਤਾ ਲੈ ਰਹੇ ਆ ਉਹਨਾਂ ਵੀ ਲੋਕਾਂ ਨੂੰ ਤੁਹਾਨੂੰ ਉਹਨਾਂ ਦੀ ਵੀ ਲਿਸਟ ਬੜੀ ਜਲਦੀ ਦੇਣ ਜਾ ਰਹੇ ਆ ਬਹੁਤ ਬਹੁਤ ਧੰਨਵਾਦ ਸ਼ੁਕਰੀਆ